ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjab Property Bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਲੁਧਿਆਣੇ ਜ਼ਿਲ੍ਹੇ ਦੇ ਜਗਰਾਉਂ ਸ਼ਹਿਰ ਤੋਂ ਇੱਕ ਬਹੁਤ ਹੀ ਵਧੀਆ ਕੋਠੀ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਲੋਕੇਸ਼ਨ ਵੀ ਪੂਰੀ ਵਧੀਆ ਆ। ਦੇਖੋ ਜੀ, ਸੜਕਾਂ ਵੀ ਪੂਰੀਆਂ ਖੁੱਲ੍ਹੀਆਂ ਡੁੱਲੀਆਂ ਸੜਕਾਂ ਨੇ, ਪੈਂਤੀ ਪੈਂਤੀ ਚਾਲੀ ਚਾਲੀ ਫੁੱਟ ਦੀਆਂ ਸੜਕਾਂ ਨੇ ਇੱਥੇ। ਬੱਸ ਸਟੈਂਡ ਦੇ ਬਿਲਕੁਲ ਨੇੜੇ, ਬੱਸ ਸਟੈਂਡ ਤੋਂ ਦੋ ਤਿੰਨ ਸੌ ਮੀਟਰ ਦੀ ਦੂਰੀ ਤੇ ਕੋਠੀ ਬਣੀ ਹੋਈ ਆ। ਇੱਥੇ ਜਗ੍ਹਾ ਦਾ ਰੇਟ ਹੈ ਜੀ ਜਿਹੜਾ ਉਹ ਅੱਠ ਤੋਂ ਨੌਂ ਲੱਖ ਰੁਪਈਆ ਵਿਸਵੇ ਦਾ ਰੇਟ ਆ ਤੇ ਲੋਕੇਸ਼ਨ ਵੀ ਪੂਰੀ ਇੱਕ ਨੰਬਰ ਆ ਜੀ, ਗੇਟਡ ਕਲੋਨੀ ਆ। ਤੇ ਆਹ ਦੇਖੋ, ਕੌਲਿਆਂ ਦੇ ਉੱਤੇ ਪੱਥਰ ਪੁੱਥਰ ਵਧੀਆ ਲੱਗਿਆ ਹੋਇਆ, ਗੇਟ ਵੀ ਪੂਰਾ ਖੁੱਲ੍ਹਾ ਡੁੱਲਾ, ਗੱਡੀ ਵੀ ਆਰਾਮ ਨਾਲ ਪਾਰਕ ਹੁੰਦੀ ਹੈ ਇੱਥੇ, ਵੱਡੀ ਗੱਡੀ ਆਰਾਮ ਨਾਲ ਪਾਰਕ ਕਰ ਸਕਦੇ ਹਾਂ ਆਪਾਂ ਘਰ ਦੇ ਵਿੱਚ। ਕਲਰ ਪੇਂਟ ਦਾ ਸਾਰਾ ਕੰਮ ਓਕੇ ਆ। ਨੀਚੇ ਪੱਥਰ ਲੱਗਿਆ ਹੋਇਆ ਜੀ, ਜਿਵੇਂ ਅੱਜ ਕੱਲ੍ਹ ਟਾਇਲ ਲੱਗੀ ਹੁੰਦੀ ਹੈ, ਟਾਇਲ ਨਹੀਂ, ਇੱਥੇ ਪੱਥਰ ਲੱਗਿਆ ਹੋਇਆ ਨੀਚੇ, ਬਹੁਤ ਵਧੀਆ। ਉਹਨੂੰ ਜਦੋਂ ਮਰਜ਼ੀ ਰਗੜਾਈ ਕਰਾ ਕੇ ਆਪਾਂ ਉੱਦਾਂ ਦਾ ਹੀ ਬਣ ਜਾਂਦਾ ਜੀ ਉਹ। ਤੇ ਛੱਤਾਂ ਦੇ ਉੱਤੇ ਪੀਓਪੀ ਦੇ ਡਿਜ਼ਾਈਨ ਬਣੇ ਹੋਏ ਆ। ਕੋਠੀ 'ਚ ਐਂਟਰ ਕਰਦੇ ਸਾਰ ਰਾਈਟ ਸਾਈਡ ਤੇ ਆ ਗਿਆ ਜੀ ਬਾਥਰੂਮ, ਉਹ ਵੀ ਤੁਹਾਨੂੰ ਦਿਖਾਉਂਦੇ ਆ ਆਪਾਂ। ਆਹ ਦੇਖੋ ਜੀ, ਆਹ ਆ ਗਿਆ ਬਾਥਰੂਮ, ਲੈਟਰਿਨ ਬਾਥਰੂਮ ਬਣਿਆ ਹੋਇਆ ਇੱਥੇ। ਇਹਦੇ ਵਿੱਚ ਸੈਂਪਲ ਸ਼ੀਟ ਲੱਗੀ ਹੋਈ ਹੈ ਜੀ ਤੇ ਪੱਥਰ ਪੁੱਥਰ ਲੱਗਿਆ ਹੋਇਆ, ਟਾਇਲ ਲੱਗੀ ਹੋਈ ਆ ਕੰਧਾਂ ਦੇ ਉੱਤੇ, ਵਧੀਆ ਬਣਿਆ ਹੋਇਆ ਪੂਰਾ। ਤੇ ਆਹ ਜੀ ਡਰਾਇੰਗ ਰੂਮ ਦਾ ਗੇਟ, ਬਾਹਰਲੀ ਸਾਈਡ ਦੀ ਇੱਕ ਐਂਟਰੀ ਗੇਟ ਦਿੱਤਾ ਗਿਆ ਡਰਾਇੰਗ ਰੂਮ ਦਾ, ਇਹਦੇ ਨਾਲ ਹੀ ਵਿੰਡੋ ਦਿੱਤੀ ਗਈ ਆ। ਤੇ ਆ ਗਿਆ ਜੀ ਪੋਰਚ ਏਰੀਆ ਤੇ ਇਹਦੇ ਵਿੱਚੋਂ ਲੌਬੀ ਦੀ ਐਂਟਰੀ ਆ। ਲੈਫਟ ਸਾਈਡ ਤੇ ਆ ਗਈ ਕਿਚਨ, ਕਿਚਨ ਦੀ ਵਿੰਡੋ ਦਿੱਤੀ ਗਈ ਆ ਫਰੰਟ ਦੇ ਉੱਤੇ, ਵੈਂਟੀਲੇਸ਼ਨ ਲਈ ਐਗਜ਼ਾਸਟ ਫੈਨ ਦਿੱਤਾ ਗਿਆ। ਤੇ ਆਜੋ ਜੀ, ਹੁਣ ਆਪਾਂ ਕਰਦੇ ਹਾਂ ਲੌਬੀ ਦੇ ਵਿੱਚ ਐਂਟਰੀ। ਤੇ ਆਹ ਦੇਖੋ, ਇੱਥੇ ਦੋਨੇ ਹੀ ਪੱਲੇ ਲੱਗੇ ਹੋਏ ਆ, ਜਾਲੀ ਵਾਲਾ ਪੱਲਾ ਵੀ ਲੱਗਿਆ ਤੇ ਦੂਜਾ ਪੱਲਾ ਵੀ ਲੱਗਿਆ ਹੋਇਆ ਜੀ। ਤੇ ਆਹ ਦੇਖੋ, ਆ ਗਈ ਖੁੱਲ੍ਹੀ ਡੁੱਲੀ ਲੌਬੀ ਪੂਰੀ ਤੇ ਇਹਦੇ 'ਤੇ ਵੀ ਛੱਤ ਦੇ ਉੱਤੇ ਡਿਜ਼ਾਈਨ ਦਿੱਤਾ ਗਿਆ ਪੀਓਪੀ ਦਾ ਤੇ ਆਹ ਵਾਸ਼ ਬੇਸਿਨ ਲੱਗਿਆ ਹੋਇਆ ਜੀ ਇੱਥੇ। ਤੇ ਆਹ ਆ ਗਿਆ ਜੀ ਡਰਾਇੰਗ ਰੂਮ, ਆਹ ਦੇਖੋ, ਆਹ ਡਰਾਇੰਗ ਰੂਮ ਆ ਗਿਆ, ਇਹਦੇ 'ਚ ਵੀ ਛੱਤ ਦੇ ਉੱਤੇ ਪੀਓਪੀ ਦਾ ਡਿਜ਼ਾਈਨ ਦਿੱਤਾ ਗਿਆ ਤੇ ਪੂਰਾ ਵਧੀਆ ਜਾਣੀ ਕਿ ਬਣੀ ਹੋਈ ਆ ਕੋਠੀ, ਇੱਕ ਨੰਬਰ ਕੋਠੀ ਆ, ਠੋਸ ਕੋਠੀ ਬਣੀ ਹੋਈ ਹੈ ਜੀ ਪੂਰੀ। ਦੋ ਬੈੱਡਰੂਮ ਨੀਚੇ ਬਣੇ ਹੋਏ ਆ, ਦੋ ਬੈੱਡਰੂਮ ਉੱਪਰ ਬਣੇ ਹੋਏ ਆ। ਸੇਮ ਹੀ ਪੋਰਸ਼ਨ ਬਣਿਆ ਹੋਇਆ, ਜਿੱਦਾਂ ਪੋਰਸ਼ਨ ਨੀਚੇ ਬਣਿਆ ਉਨੇ ਹੀ ਪੋਰਸ਼ਨ ਉੱਪਰ ਬਣਿਆ ਹੋਇਆ। ਆ ਗਈ ਕਿਚਨ, ਇਹਦੇ ਵਿੱਚ ਵੀ ਉੱਪਰਲੀ ਸਾਈਡ ਜਿਹੜੇ ਬਾਕਸ ਜਿਹੇ ਬਣੇ ਹੋਏ ਆ, ਨੀਚੇ ਵਾਲੇ ਬਣਨ ਵਾਲੇ ਰਹਿੰਦੇ ਆ ਜੀ। ਬਾਕੀ ਸੈਲਫ ਸੁਲਫ ਵਧੀਆ ਪਈ ਹੈ, ਤੇ ਵੀ ਪੱਥਰ ਲੱਗਿਆ ਹੋਇਆ, ਵਾਸ਼ ਬੇਸਿਨ ਲੱਗੇ ਹੋਏ ਆ, ਉੱਪਰ ਬਰਤਨ ਬੁਰਤਨ ਰੱਖਣ ਨੂੰ ਬਾਕਸ ਬਣੇ ਹੋਏ ਆ ਦੇਖੋ, ਤੇ ਨੀਚੇ ਨਹੀਂ ਬਾਕਸ ਬਣੇ ਹੋਏ, ਇਹ ਬਣਵਾਉਣੇ ਪੈਣੇ ਆ ਜੀ ਆਪਾਂ ਨੂੰ, ਆਪਣੀ ਮਰਜ਼ੀ ਆ ਬਣਵਾ ਲਈਏ ਚਾਹੇ ਨਾ ਬਣਵਾ। ਅੱਗੇ ਉਹ ਜਿਹੜਾ ਵੀ ਕੋਠੀ ਲਊਗਾ ਉਹ ਆਪਣੇ ਹਿਸਾਬ ਨਾਲ ਐਡਜਸਟ ਕਰ ਲਊਗਾ ਜੀ, ਜਿੱਦਾਂ ਵੀ ਹੋ ਸਕਿਆ। ਤੇ ਆਹ ਦੇਖੋ, ਆਹ ਬਾਕਸ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ। ਤੇ ਆਹ ਦੇਖੋ, ਇਹ ਪੂਰੇ ਵਧੀਆ ਬਾਕਸ ਬਣੇ ਹੋਏ ਆ।
ਤੇ ਹੁਣ ਤੁਹਾਨੂੰ ਦਿਖਾਉਂਦੇ ਜੀ ਬੈੱਡਰੂਮ ਆਪਾਂ। ਬੈੱਡਰੂਮ ਵੀ ਵਧੀਆ ਬਣੇ ਹੋਏ ਆ, ਖੁੱਲ੍ਹੇ ਡੁੱਲੇ ਪੂਰੇ। ਦੋ ਬੈੱਡਰੂਮ ਨੀਚੇ ਬਣੇ ਆ, ਦੋ ਬੈੱਡਰੂਮ ਉੱਪਰ ਬਣੇ, ਉੱਪਰ ਵੀ ਕਿਚਨ ਬਣਿਆ ਹੋਇਆ। ਆਹ ਦੇਖੋ ਜੀ, ਪਹਿਲਾ ਬੈੱਡਰੂਮ ਪੂਰਾ ਖੁੱਲ੍ਹਾ ਡੁੱਲਾ ਬਣਿਆ ਹੋਇਆ। ਛੱਤ ਦੇ ਉੱਤੇ ਪੀਓਪੀ ਦਾ ਡਿਜ਼ਾਈਨ ਬਣਿਆ ਹੋਇਆ ਇਹਦੇ ਵਿੱਚ ਵੀ, ਤੇ ਆਹ ਕਪਬੋਰਡ ਬਣਿਆ ਹੋਇਆ ਇਹਦੇ ਵਿੱਚ। ਇੱਥੇ ਲੱਕੜੀ ਦਾ ਜਾਣੀ ਕਿ ਕੰਮ ਰਹਿੰਦਾ ਗਾ, ਉਹ ਆਪਣੇ ਹਿਸਾਬ ਨਾਲ ਜੇ ਕਰਵਾਉਣਾ ਕਰਵਾ ਸਕਦੇ ਹਾਂ ਜੀ ਆਪਾਂ। ਤੇ ਆ ਇਹਦੇ ਬੈਕ ਸਾਈਡ ਤੇ ਆ ਗਿਆ ਸਟੋਰ। ਇਹਦੇ ਵਿੱਚ ਵੀ ਸਮਾਨ ਰੱਖਣ ਨੂੰ ਪੜਛੱਤੀ ਬਣੀ ਹੋਈ ਆ। ਕਲਰ ਪੇਂਟ ਦਾ ਸਾਰਾ ਕੰਮ ਓਕੇ ਆ ਜੀ। ਵਧੀਆ ਕੋਠੀ ਬਣੀ ਹੋਈ ਆ ਪੂਰੀ ਇਹ ਸਾਰੀ। ਤੇ ਆਹ ਦੇਖੋ ਜੀ, ਆ ਆ ਗਿਆ ਬੈਕ ਸਾਈਡ ਤੇ ਗੇਟ, ਇਹਦੇ ਨਾਲ ਵਿੰਡੋ ਵੀ ਦਿੱਤੀ ਗਈ ਆ। ਆ ਗਿਆ ਵੈਂਟੀਲੇਸ਼ਨ ਤੇ ਵਾਸ਼ਿੰਗ ਏਰੀਆ ਜੀ, ਇਹਦੀ ਵੀ ਕਾਫੀ ਸਪੇਸ ਦਿੱਤੀ ਗਈ ਆ, ਖੁੱਲ੍ਹਾ ਡੁੱਲਾ ਛੱਡਿਆ ਹੋਇਆ ਜਗ੍ਹਾ ਇੱਥੇ। ਸਮਰਸੀਬਲ ਬੋਰ ਹੋਇਆ ਵਾ ਜੀ। ਆਹ ਦੇਖੋ, ਉਹਦਾ ਜਿਹੜਾ ਸਟਾਰਟਰ ਆ ਇੱਧਰ ਬੈਕ ਸਾਈਡ ਤੇ ਲੱਗਿਆ ਹੋਇਆ। ਤੇ ਇਹ ਜਿਹੜਾ ਬਾਥਰੂਮ ਆ, ਕਾਮਨ ਬਾਥਰੂਮ ਆ ਜੀ, ਦੋਨਾਂ ਕਮਰਿਆਂ ਦੇ ਨਾਲ ਬਾਥਰੂਮ ਕਾਮਨ ਆ। ਆਪਾਂ ਦੂਜੇ ਕਮਰੇ ਵਿੱਚ ਦੀ ਤੁਹਾਨੂੰ ਦਿਖਾਵਾਂਗੇ। ਤੇ ਆਜੋ ਹੁਣ ਤੁਹਾਨੂੰ ਦਿਖਾਉਂਦੇ ਜੀ ਦੂਜਾ ਕਮਰਾ। ਸੱਤ ਅੱਠ ਸਾਲ ਹੋ ਗਏ ਜੀ ਕੋਠੀ ਬਣੀ ਨੂੰ, ਕਿਤੇ ਕੋਈ ਸਲਾਬ ਨਹੀਂ ਆਈ। ਉਹ ਆਪਾਂ ਜਦੋਂ ਦੇਖਦੇ ਹਾਂ ਕੋਠੀ, ਆਪੇ ਹੀ ਪਤਾ ਲੱਗ ਜਾਣਾ ਜੀ ਵੀ ਕੋਈ ਸਲਾਬ ਨਹੀਂ ਕਿਤੇ ਆਈ। ਵਧੀਆ ਹਿਸਾਬ ਕਿਤਾਬ ਨਾਲ ਬਣੀ ਹੋਈ ਆ ਕੋਠੀ ਪੂਰੀ। ਆ ਗਿਆ ਦੂਜਾ ਕਮਰਾ, ਇਹਦੇ ਵਿੱਚ ਵੀ ਬੈਕ ਸਾਈਡ ਤੇ ਵੈਂਟੀਲੇਸ਼ਨ ਤੇ ਰੋਸ਼ਨੀ ਲਈ ਵਿੰਡੋ ਦਿੱਤੀ ਗਈ ਆ। ਨੀਚੇ ਪੱਥਰ ਲੱਗਿਆ ਹੋਇਆ, ਛੱਤ ਦੇ ਉੱਤੇ ਪੀਓਪੀ ਦਾ ਡਿਜ਼ਾਈਨ ਬਣਿਆ ਹੋਇਆ। ਇਹਦੇ ਨਾਲ ਅਟੈਚ ਬਾਥਰੂਮ ਆ ਜੀ। ਆਹ ਦੇਖੋ, ਇਹਦੇ ਵਿੱਚ ਵੀ ਟਾਇਲ ਵਗੈਰਾ ਲੱਗੀ ਹੋਈ ਆ, ਵਧੀਆ ਟਾਇਲ ਲੱਗੀ ਹੋਈ ਆ ਤੇ ਖੁੱਲ੍ਹਾ ਡੁੱਲਾ ਪੂਰਾ ਬਾਥਰੂਮ ਬਣਿਆ ਹੋਇਆ। ਇੰਗਲਿਸ਼ ਸ਼ੀਟ ਲੱਗੀ ਹੋਈ ਆ, ਵਾਸ਼ ਬੇਸਿਨ ਲੱਗਿਆ ਹੋਇਆ ਇੱਥੇ। ਤੇ ਆ ਜਾਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉੱਪਰਲੀ ਮੰਜ਼ਲ। ਤੇ ਜਿੰਨੀਆਂ ਵੀ ਕੋਠੀਆਂ ਇੱਥੇ ਬਣੀਆਂ ਹੋਈਆਂ ਨਾ ਕਲੋਨੀ ਦੇ ਵਿੱਚ, ਸਾਰੀਆਂ ਹੀ ਵਧੀਆ ਕੋਠੀਆਂ ਬਣੀਆਂ ਹੋਈਆਂ, ਪੂਰੀਆਂ ਟੌਪ ਟੌਪ ਦੀਆਂ ਕੋਠੀਆਂ। ਵਧੀਆ ਏਰੀਆ, ਇੱਕ ਨੰਬਰ ਏਰੀਆ ਪੂਰਾ। ਆ ਗਈਆਂ ਜੀ ਪੌੜੀਆਂ, ਪੌੜੀਆਂ ਦੇ ਉੱਤੇ ਵੀ ਪੱਥਰ ਪੁੱਥਰ ਵਧੀਆ ਲੱਗਿਆ ਹੋਇਆ ਤੇ ਲੱਕੜ ਦੀ ਰੇਲਿੰਗ ਲੱਗੀ ਹੋਈ ਆ ਜਿਹੜੀ ਸਾਈਡਾਂ ਤੇ। ਪੱਥਰ ਵੀ ਪੂਰਾ ਵਧੀਆ ਲੱਗਿਆ ਹੋਇਆ ਪੌੜੀਆਂ ਦੇ ਉੱਤੇ ਵੀ, ਤੇ ਕਲਰ ਪੇਂਟ ਦਾ ਵੀ ਸਾਰਾ ਕੰਮ ਓਕੇ ਆ ਉੱਪਰਲੀ ਸਾਈਡ ਵੀ, ਉਹ ਵੀ ਤੁਹਾਨੂੰ ਦਿਖਾਉਂਦੇ ਆ ਆਪਾਂ। ਰੇਟ ਵੀ ਜਾਇਜ਼ ਹੀ ਮੰਗਿਆ ਮਾਲਕਾਂ ਨੇ, ਕੋਈ ਜ਼ਿਆਦਾ ਨਹੀਂ ਮੰਗਿਆ। ਰੇਟ ਸੁਣਨ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਤੇ ਆਹ ਦੇਖੋ, ਉੱਪਰਲਾ ਪੋਰਸ਼ਨ ਆ ਗਿਆ ਜੀ, ਇੱਥੇ ਵੀ ਸੇਮ ਹੀ ਆ। ਆ ਵਾਸ਼ ਬੇਸਿਨ ਲੱਗਿਆ ਹੋਇਆ, ਵਿੰਡੋ ਦਿੱਤੀ ਗਈ ਹੈ ਇੱਧਰਲੀ ਸਾਈਡ। ਤੇ ਆ ਗਿਆ ਜੀ ਗੇਟ, ਇੱਥੇ ਵੀ ਦੋਨੇ ਹੀ ਪੱਲੇ ਲੱਗੇ ਹੋਏ ਆ, ਉੱਪਰਲੀ ਸਾਈਡ ਵੀ ਜਾਲੀ ਵਾਲਾ ਪੱਲਾ ਵੀ ਲੱਗਿਆ ਤੇ ਦੂਜਾ ਵੀ। ਆਹ ਦੇਖੋ ਜੀ, ਮੂਹਰੇ ਬਾਲਕੋਨੀ, ਖੁੱਲ੍ਹੀ ਡੁੱਲੀ ਬਾਲਕੋਨੀ ਛੱਡੀ ਹੋਈ ਆ ਪੂਰੀ, ਧੁੱਪ ਧੁੱਪ ਸੇਕਣ ਨੂੰ ਵਧੀਆ। ਤੇ ਫਰੰਟ ਤੇ ਕੁਛ ਐਦਾਂ ਦਾ ਐਲੀਵੇਸ਼ਨ ਬਣਿਆ ਹੋਇਆ। ਵਧੀਆ ਇੱਕ ਨੰਬਰ ਕੋਠੀ ਬਣੀ ਹੋਈ ਹੈ ਜੀ।
ਤੇ ਹੁਣ ਤੁਹਾਨੂੰ ਦਿਖਾਉਂਦੇ ਆ ਕਿਚਨ। ਉੱਪਰਲੀ ਸਾਈਡ ਵੀ ਕਿਚਨ ਬਣੀ ਹੋਈ ਆ, ਵੀ ਮੰਨ ਲਓ ਜੇਕਰ ਆਪਾਂ ਉੱਪਰਲਾ ਪੋਰਸ਼ਨ ਰੈਂਟ ਰੂੰਟ 'ਤੇ ਦੇਣਾ ਜਾਂ ਦੋ ਪਰਿਵਾਰ ਰਹਿੰਦੇ ਆ ਇੱਕ ਕੋਠੀ ਦੇ ਵਿੱਚ, ਉਹਨਾਂ ਲਈ ਵੀ ਬੈਸਟ ਆ। ਆ ਉੱਪਰਲੀ ਸਾਈਡ ਵੀ ਕਿਚਨ ਬਣੀ ਹੋਈ ਆ, ਇਹਦੇ 'ਚ ਵੀ ਬਾਕਸ ਬਣੇ ਹੋਏ ਆ। ਉੱਪਰਲੀ ਸਾਈਡ ਵੀ ਬਾਕਸ ਬਣੇ ਹੋਏ ਆ ਭਾਂਡੇ ਭੂੰਡੇ ਰੱਖਣ ਦੇ, ਨੀਚੇ ਵੀ ਬਾਕਸ ਬਣੇ ਹੋਏ ਆ ਸੈਲਫ ਦੇ ਨੀਚੇ। ਸੈਲਫ ਦੇ ਉੱਤੇ ਪੱਥਰ ਪੁੱਥਰ ਲੱਗਿਆ ਹੋਇਆ, ਵਧੀਆ ਵਧੀਆ ਬਣੀ ਹੋਈ ਆ ਰਸੋਈ ਵੀ। ਤੇ ਆਹ ਦੇਖੋ, ਆਹ ਖੋਲ੍ਹ ਕੇ ਦਿਖਾਉਂਦੇ ਆਪਾਂ ਉੱਪਰਲੇ ਬਾਕਸ ਵੀ ਤੁਹਾਨੂੰ, ਵਧੀਆ ਬਣੇ ਹੋਏ ਆ ਪੂਰੇ। ਤੇ ਇਹਦੇ ਵਿੱਚ ਵੀ ਵਿੰਡੋ ਦਿੱਤੀ ਗਈ ਆ ਤੇ ਆਹ ਲੱਗਿਆ ਹੋਇਆ ਸ਼ੈਂਕ। ਤੇ ਆਹ ਦੇਖੋ, ਫਰੰਟ ਤੇ ਵਿੰਡੋ ਦਿੱਤੀ ਗਈ ਆ ਵੈਂਟੀਲੇਸ਼ਨ ਤੇ ਰੋਸ਼ਨੀ ਲਈ। ਕਲਰ ਪੇਂਟ ਦਾ ਸਾਰਾ ਕੰਮ ਓਕੇ ਆ। ਦੋ ਬੈੱਡਰੂਮ ਬਣੇ ਹੋਏ ਉੱਪਰ ਵੀ। ਆਹ ਦੇਖੋ, ਇੱਕ ਆਹ ਆ ਗਿਆ ਜੀ ਬੈੱਡਰੂਮ। ਕੋਠੀ ਦੇ ਵਿੱਚ ਟੋਟਲ ਚਾਰ ਬੈੱਡਰੂਮ ਬਣੇ ਹੋਏ ਆ। ਇਹ ਕਮਰੇ ਦੇ ਵਿੱਚ ਵੀ ਕਪਬੋਰਡ ਬਣਿਆ ਹੋਇਆ, ਵਧੀਆ ਕਪਬੋਰਡ ਬਣਿਆ ਹੋਇਆ ਪੂਰਾ। ਤੇ ਆਹ ਦੇਖੋ, ਇਹਦੇ ਵਿੱਚ ਆਪਾਂ ਆਪਣੇ ਕੱਪੜੇ ਕੁੱਪੜੇ ਜਿੱਦਾਂ ਮਰਜ਼ੀ ਰੱਖ ਸਕਦੇ ਹਾਂ, ਆਪਣੇ ਹਿਸਾਬ ਨਾਲ ਕਿੱਦਾਂ ਵੀ ਯੂਜ਼ ਕਰ ਸਕਦੇ ਇਹਨੂੰ। ਤੇ ਆ ਜਾਓ, ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਬਾਥਰੂਮ। ਤੇ ਇਹ ਕਮਰੇ ਦੇ ਨਾਲ ਹੀ ਅਟੈਚ ਬਾਥਰੂਮ ਬਣਿਆ ਹੋਇਆ, ਟਾਇਲ ਟੂਲ ਲੱਗੀ ਹੋਈ ਆ, ਵਧੀਆ ਸਾਰਾ ਕੰਮ ਓਕੇ ਆ ਜੀ। ਇੰਗਲਿਸ਼ ਸ਼ੀਟ ਲੱਗੀ ਹੋਈ ਆ, ਵਾਸ਼ ਬੇਸਿਨ ਲੱਗਿਆ ਹੋਇਆ, ਵਧੀਆ ਸਾਫ ਸੁਥਰੀ ਕੋਠੀ ਆ ਪੂਰੀ। ਤੇ ਆ ਜਾਓ, ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਦੂਜਾ ਕਮਰਾ ਆਪਾਂ। ਤੇ ਆਹ ਵੈਂਟੀਲੇਸ਼ਨ ਤੇ ਰੋਸ਼ਨੀ ਲਈ ਵਿੰਡੋ ਦਿੱਤੀ ਗਈ ਇਹਦੇ ਵਿੱਚ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਦੂਜਾ ਕਮਰਾ ਜੀ। ਆ ਗਿਆ ਦੂਜਾ ਕਮਰਾ। ਇਹਦੇ ਵਿੱਚ ਵੀ ਬੈਕ ਸਾਈਡ ਤੇ ਗੇਟ ਦਿੱਤਾ ਹੋਇਆ, ਕਲਰ ਪੇਂਟ ਦਾ ਸਾਰਾ ਕੰਮ ਓਕੇ ਆ, ਨਾਲ ਵਿੰਡੋ ਦਿੱਤੀ ਗਈ ਆ। ਬੈਕ ਸਾਈਡ ਤੇ ਜਿਹੜੀ ਵੈਂਟੀਲੇਸ਼ਨ ਲਈ ਜਗ੍ਹਾ ਛੱਡੀ ਗਈ ਹੈ, ਇਹ ਓਪਨ ਹੀ ਆ ਜੀ, ਖੁੱਲ੍ਹੀ ਡੁੱਲੀ ਜਗ੍ਹਾ ਛੱਡੀ ਹੋਈ ਆ। ਕਾਮਨ ਵਾਸ਼ਰੂਮ ਆ ਤੇ ਆ ਜਾਲ ਪਾਇਆ ਹੋਇਆ ਜੀ। ਆ ਦੇਖੋ, ਕਲਰ ਕੁਲਰ ਸਾਰਾ ਓਕੇ ਆ, ਨਾ ਲੱਕੜੀ ਕੋਈ ਖਰਾਬ ਹੋਈ, ਲੱਕੜੀ ਵੀ ਵਧੀਆ ਪਈ ਆ। ਜਿਵੇਂ ਸੱਤ ਅੱਠ ਸਾਲ ਹੋ ਗਏ ਨਾ ਕੋਠੀ ਬਣੀ ਨੂੰ, ਤੇ ਲੱਕੜ ਲੁੱਕੜ ਜਮਾਂ ਹੀ ਨਹੀਂ ਖਰਾਬ ਹੋਈ ਜੀ, ਵਧੀਆ ਲੱਕੜ ਪਈ ਆ ਪੂਰੀ। ਤੇ ਆਜੋ, ਹੁਣ ਤੁਹਾਨੂੰ ਛੱਤ ਤੋਂ ਦਿਖਾਉਂਦੇ ਆ ਆਸੇ-ਪਾਸੇ ਦਾ ਮਾਹੌਲ, ਨਾਲੇ ਕਰਦੇ ਆ ਜੀ ਰੇਟ ਦੀ ਗੱਲ। ਆਹ ਦੇਖੋ, ਇਹ ਪੌੜੀਆਂ ਦੇ ਉੱਤੇ ਵੀ ਪੱਥਰ ਪੁੱਥਰ ਲੱਗਿਆ ਹੋਇਆ ਵਧੀਆ, ਲੱਕੜੀ ਦੀ ਰੇਲਿੰਗ ਚੜ੍ਹੀ ਹੋਈ ਆ। ਤੇ ਇੱਧਰ ਵੀ ਕਲਰ ਪੇਂਟ ਦਾ ਸਾਰਾ ਕੰਮ ਓਕੇ ਆ, ਆਪਾਂ ਨੂੰ ਦਿਸਦਾ ਹੀ ਹੈ ਜੀ ਹਨਾ ਵੀ ਕਲਰ ਕੁਲਰ ਸਾਰਾ ਓਕੇ ਪਿਆ। ਛੱਤ ਦੇ ਉੱਤੇ ਵੀ ਫਰਸ਼ ਲੱਗਿਆ ਹੋਇਆ ਜੀ, ਕਿਤੇ ਕੋਈ ਪਾਣੀ ਨਹੀਂ ਖੜਦਾ, ਵਧੀਆ ਫਰਸ਼ ਲੱਗਿਆ ਹੋਇਆ। ਅਲੱਗ ਹੀ ਪਤਾ ਲੱਗ ਜਾਂਦਾ ਜਿੱਥੇ ਪਾਣੀ ਖੜਦਾ ਹੁੰਦਾ ਉਹ ਚੀਜ਼ ਦਾ ਤਾਂ। ਤੇ ਆਸੇ-ਪਾਸੇ ਦਾ ਮਾਹੌਲ ਦੇਖ ਲਓ ਜੀ, ਆਸੇ-ਪਾਸੇ ਵਧੀਆ ਕੋਠੀਆਂ ਬਣੀਆਂ ਹੋਈਆਂ, ਜਿੰਨੀਆਂ ਵੀ ਕੋਠੀਆਂ ਬਣੀਆਂ ਨੇ। ਆਹ ਦੇਖੋ, ਵਧੀਆ ਕੋਠੀਆਂ ਬਣੀਆਂ ਹੋਈਆਂ।
ਤੇ ਰੇਟ ਜੀ ਮਾਲਕਾਂ ਨੇ ਅਠਾਹਠ ਲੱਖ ਰੁਪਏ ਇਸ ਕੋਠੀ ਦੀ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਜਿਹੜੇ ਵੀ ਕਸਟਮਰ ਇਹ ਕੋਠੀ ਲੈਣਾ ਚਾਹੁੰਦੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ ਜੀ। ਆਪਣਾ ਨੰਬਰ ਹੈਗਾ ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ, ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ। ਹਾਲੇ ਤੱਕ ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਨਾਲ ਲੱਗੀ ਆ ਘੰਟੀ ਜੀ ਨੂੰ ਵੀ ਕਰ ਦਿਓ ਪ੍ਰੈਸ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜੇਕਰ ਤੁਸੀਂ ਵੀ ਆਪਣੀ ਕੋਈ ਕੋਠੀ, ਜ਼ਮੀਨ, ਮਕਾਨ, ਦੁਕਾਨ ਵੇਚਣਾ ਜਾਂ ਕਿਰਾਏ ਤੇ ਚੜਾਉਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਉਹਦੀ ਵੀਡੀਓ ਪਾ ਕੇ ਵੀ ਉਹਨੂੰ ਵੀ ਜਲਦੀ ਤੋਂ ਜਲਦੀ ਵੇਚਣ ਦੀ ਕੋਸ਼ਿਸ਼ ਕਰਾਂਗੇ। ਕਮੈਂਟ ਕਰਕੇ ਜਰੂਰ ਦੱਸੋ ਵੀ ਤੁਹਾਨੂੰ ਇਹ ਕੋਠੀ ਦੀ ਵੀਡੀਓ ਕਿੱਦਾਂ ਦੀ ਲੱਗੀ ਤੇ ਤੁਸੀਂ ਕਿਹੜੇ ਏਰੀਏ ਦੇ ਵਿੱਚ ਆਪਣੇ ਲਈ ਕੋਠੀ, ਮਕਾਨ ਲੱਭ ਰਹੇ ਹੋ। ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਵੀ ਉਸ ਏਰੀਏ ਤੋਂ ਤੁਹਾਡੇ ਲਈ ਜਲਦੀ ਤੋਂ ਜਲਦੀ ਵੀਡੀਓ ਲੈ ਕੇ ਆਈਏ। ਬਹੁਤ ਸਾਰੇ ਏਰੀਆ ਦੀਆਂ ਵੀਡੀਓ ਆਈਆਂ ਪਈਆਂ ਆਪਣੇ ਕੋਲ, ਜਲਦੀ ਤੋਂ ਜਲਦੀ ਆਪਾਂ ਅਪਲੋਡ ਕਰਾਂਗੇ। ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕਿਹੜੇ ਏਰੀਏ ਦੇ ਵਿੱਚ ਆਪਣੇ ਲਈ ਕੋਠੀ ਜਾਂ ਮਕਾਨ ਲੱਭ ਰਹੇ ਹੋ ਤੇ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। Thank you ਜੀ।